ਲੈ ਵੀ ਦੋਸਤੋ, ਡਾਕਟਰ ਜੀਵਨ ਗੁਪਤਾ ਸਰ ਕੁਝ ਖੁਰਾਕੀ ਤੱਤ ਦੱਸ ਦਿੰਦੇ ਆ ਜਿਹੜੇ ਆਪਾਂ ਨੂੰ ਫੀਡ ਫੈਕਟਰੀਆਂ ਤੋਂ ਮਿਲਦੇ ਨਹੀਂ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇਹੋ ਜਿਹੀ ਫੀਡ ਫੈਕਟਰੀ ਦਿਖਾਉਣ ਜਾ ਰਹੇ ਹਾਂ ਜਿੱਥੇ ਸਾਰੇ ਖੁਰਾਕੀ ਤੱਤ ਤੁਹਾਨੂੰ A to Z wholesale ਰੇਟਾਂ ਤੇ ਮਿਲਣਗੇ। ਤੇ ਅੱਜ ਦਿਖਾਉਣਾ ਤੁਹਾਨੂੰ ਫੀਡ ਫੈਕਟਰੀ ਤੇ ਕਰਾਉਣੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਡਾਕਟਰ ਸਾਹਿਬ, ਜਿਵੇਂ ਗੱਲ ਕਰਦੇ ਹੁੰਦੇ ਵੀ ਖੁਰਾਕੀ ਮਸਲੇ ਦਵਾਈਆਂ ਨਾਲ ਹੱਲ ਨਹੀਂ ਹੋਣੇ, ਅੱਜ ਤੁਹਾਨੂੰ ਇੱਕ ਫੀਡ ਫੈਕਟਰੀ ਦਾ ਕਰਾ ਰਹੇ ਹਾਂ ਦਰਸ਼ਨ, ਜਿਹਦੇ ਵਿੱਚ ਤੁਸੀਂ ਫੀਡ ਆਪ ਬਣਾ ਕੇ ਤੁਹਾਡੇ ਬਜਟ 'ਚ ਪੈਂਦੀ ਹੈ ਤੇ ਪਸ਼ੂਆਂ ਵਾਸਤੇ ਲਾਹੇਵੰਦ ਹੁੰਦੀ ਹੈ। ਤੇ ਕੁਝ ਡਾਕਟਰ ਅਜਿਹੇ ਖੁਰਾਕੀ ਤੱਤਾਂ ਦੀ ਗੱਲ ਕਰਦੇ ਹੁੰਦੇ ਜਿਨ੍ਹਾਂ ਦੇ ਆਪਾਂ ਕਦੇ ਨਾਂ ਵੀ ਨਹੀਂ ਸੁਣੇ ਹੁੰਦੇ, ਤੇ ਉਹਨਾਂ ਤੇ ਡਾਕਟਰ ਸਾਹਿਬ ਤੋਂ ਜਾਣਕਾਰੀ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਇਲਾਕਾ ਜਿੱਥੇ ਅਸੀਂ ਖੜ੍ਹੇ ਹਾਂ, ਰੱਖੜਾ ਪਿੰਡ ਪੈਂਦਾ ਹੈ। ਰੱਖੜੇ ਤਕਰੀਬਨ ਮੈਨੂੰ ਅੱਜ 19-20 ਸਾਲ ਹੋਣ ਵਾਲੇ ਇੱਥੇ ਕੰਮ ਕਰਦੇ ਨੂੰ। ਮੈਂ ਬਹੁਤ ਲੋਕਾਂ ਨੂੰ ਇਹ ਗੱਲ ਕਹਿਣਾ ਹੁੰਦਾ ਵੀ ਤੁਸੀਂ ਫੀਡ ਫੈਕਟਰੀਆਂ ਨਾਲ ਜੁੜੋ, ਉਹ ਵੀ ਵਧੀਆ ਫੀਡ ਫੈਕਟਰੀਆਂ ਨਾਲ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਹੁੰਦਾ ਵੀ ਅਸੀਂ ਵਧੀਆ ਫੀਡ ਫੈਕਟਰੀ ਦੇਖੀ ਨਹੀਂ। ਮੈਂ ਅੱਜ ਇਹਨਾਂ ਨੂੰ ਕਿਹਾ ਵੀ ਆਪਾਂ ਇੱਕ ਦਿਖਾ ਦਈਏ ਲੋਕਾਂ ਨੂੰ ਵਧੀਆ ਫੀਡ ਫੈਕਟਰੀ ਕਿਵੇਂ ਹੁੰਦੀ ਹੈ। ਦੇਖੋ, ਇਹ ਸਾਹਿਲ ਹੈ, ਇਹ ਸ਼ੈਂਕੀ ਨਿਕਨੇਮ ਇਹਦਾ, ਆਪਣੇ ਚਾਚਾ ਜੀ ਇਹਦੇ ਬਿੱਟੂ, ਇਹਨਾਂ ਦਾ ਬੜਾ ਜਾਣਿਆ ਪਹਿਚਾਣਿਆ ਨਾਮ ਹੈ ਫੀਡ ਫੈਕਟਰੀ 'ਚ। ਕ੍ਰਿਸ਼ਨ ਕਿਰਪਾ ਆਪਣਾ, ਹਨਾ? ਕ੍ਰਿਸ਼ਨ ਕਿਰਪਾ, ਹਾਂ, ਸਹਾਰਾ ਜਿਹੜੀ ਕੈਟਲ ਫੀਡ ਇਹਨਾਂ ਦਾ ਬ੍ਰਾਂਡ ਨੇਮ ਹੈ। ਹੁਣ ਦੇਖੋ, ਪਿਓਰ ਸਪਲੀਮੈਂਟ ਦੀ ਗੱਲ ਮੈਂ ਕਰਦਾ ਹੁੰਦਾ ਅਕਸਰ, ਜਿਵੇਂ ਆਪਾਂ ਗੱਲ ਕਰਦੇ ਹਾਂ, ਅਸੀਂ ਅੱਗੇ ਆ ਕੇ ਦਿਖਾਓ ਜੀ, ਇਹ ਹੈਗਾ ਪੋਟਾਸ਼ੀਅਮ ਕਾਰਬੋਨੇਟ। ਗੱਲ ਇਹ ਨਹੀਂ ਵੀ ਕਿਸੇ ਕੰਪਨੀ ਦਾ ਇਹ, ਗੱਲ ਹੈ ਵੀ ਪੋਟਾਸ਼ੀਅਮ ਕਾਰਬੋਨੇਟ ਗਰਮੀਆਂ 'ਚ ਵਰਤਣਾ ਜ਼ਰੂਰੀ ਹੈ। ਇਦਾਂ ਹੀ ਇਹ ਕੈਮਿਨ ਦਾ TMB ਹੈ, ਟਰੇਸ ਮਿਨਰਲ ਵਿਦ ਵਿਟਾਮਿਨ। ਇਦਾਂ ਹੀ ਇੱਕ ਕੈਮੀਕਲ ਪਿਆ, ਇਹਨੂੰ ਕਹਿੰਦੇ ਅਸੀਂ ਕੈਲਸ਼ੀਅਮ ਪ੍ਰੋਪੀਓਨੇਟ। ਇਦਾਂ ਹੀ ਸਾਡੇ ਕੋਲ ਹੋਰ ਉਧਰਲੇ ਪਾਸੇ ਤੁਸੀਂ ਦਿਖਾਓਗੇ ਜੀ, ਬਫਰ ਪਿਆ ਵਧੀਆ ਕੁਆਲਿਟੀ ਦੇ, ਪਿੱਛੇ ਦਿਖਾਓ ਬਫਰ। ਇਦਾਂ ਹੀ APDS ਦੇ, ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਦੇ ਬਹੁਤ ਸਾਰੇ ਪ੍ਰੋਡਕਟ ਪਏ ਆ। ਹੁਣ ਦੇਖੋ, ਗੱਲ ਕੀ ਹੈ ਵੀ ਵਧੀਆ ਫੈਕਟਰੀ ਕਿਹੜੀ ਹੈ? ਜਿਹਦੇ ਕੋਲ ਸਾਰੀਆਂ ਪਿਓਰ ਚੀਜ਼ਾਂ ਹੈਗੀਆਂ। ਹੁਣ ਜਦੋਂ ਆਪਾਂ ਪ੍ਰੀਮਿਕਸ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਮੈਂ ਲੋਕਾਂ ਨੂੰ ਕਹਿੰਦਾ ਵੀ ਆਪਣਾ ਪ੍ਰੀਮਿਕਸ ਬਣਾਓ। ਇਹ ਮੈਂ ਇਦਾਂ ਨਹੀਂ ਆਪਣੇ ਕਿਤਾਬੀ ਗੱਲਾਂ ਨੇ, ਇਹ ਡੇਅਰੀ ਫਾਰਮਿੰਗ ਦੇ ਪ੍ਰੈਕਟੀਕਲ ਨੁਸਖੇ ਆ। ਜਿਵੇਂ ਇਹ ਫੀਡ ਫੈਕਟਰੀ ਆਪਣੀ ਹੈ ਕ੍ਰਿਸ਼ਨ ਕਿਰਪਾ, ਇਹਨਾਂ ਕੋਲੇ ਹਰ ਚੀਜ਼ ਪਿਓਰ ਕੈਮੀਕਲ, ਇਹ ਨਹੀਂ ਹੈਗਾ ਵੀ ਕਿਹੜੀ ਕੰਪਨੀ ਦਾ, ਇਹਨਾਂ ਕੋਲੇ ਉਪਲਬਧ ਹੈ। ਇਹ ਅੱਜ ਵੀ ਜਿਹੜਾ ਇਹਨਾਂ ਦਾ ਮੇਨ ਕੰਮ ਹੈ, ਉਹ ਹੈਗਾ ਵੀ ਤੁਹਾਡੇ ਫਾਰਮੂਲੇ ਮੁਤਾਬਕ ਤੁਹਾਨੂੰ 50-60 ਲੀਟਰ ਵਾਲੀਆਂ ਗਾਵਾਂ ਦੀ ਜਾਂ 25-30 ਲੀਟਰ ਵਾਲੀ ਮੱਝਾਂ ਦੀ ਫੀਡ ਬਣਾ ਕੇ ਦੇਣੀ। ਫੀਡ ਵਧੀਆ ਕਿਹੜਾ ਬਣਾਊਗਾ? ਜਿਹਦੇ ਕੋਲੇ ਸਾਰੇ ਪਿਓਰ ਕੈਮੀਕਲ ਹੋਣਗੇ। ਇਸ ਤੋਂ ਇਲਾਵਾ ਜੇ ਆਪਾਂ ਰਾ ਮਟੀਰੀਅਲ ਦੀ ਗੱਲ ਕਰੀਏ, ਤੁਸੀਂ ਪਿੱਛੇ ਥੋੜਾ ਝਾਤੀ ਮਰਵਾਓ ਜੀ, ਗੋਡਾਊਨ ਹੈ ਪਿੱਛੇ ਦੇਖੋ, ਹਰ ਤਰ੍ਹਾਂ ਦਾ ਜਿਹੜਾ ਵਧੀਆ ਕੁਆਲਿਟੀ ਦਾ ਰਾ ਮਟੀਰੀਅਲ ਹੈ। ਜੇ ਅਸੀਂ ਗੱਲ ਕਰ ਲਈਏ ਮੱਕੀ ਹੈ, ਚੋਕਰ ਹੈ, ਸੋਇਆ, ਬਾਈਪਾਸ ਸੋਇਆ, ਇਹ ਹਰ ਚੀਜ਼ ਇੱਥੇ ਉਪਲਬਧ ਹੈ। ਦੇਖੋ, ਮੇਰਾ ਅੱਜ ਦੀ ਵੀਡੀਓ ਕਰਨ ਦਾ ਕੀ ਮਕਸਦ ਹੈ? ਪਹਿਲੀ ਗੱਲ ਤਾਂ ਇਹ ਹੈ, ਜੇ ਕੋਈ ਬੰਦਾ, ਕੋਈ ਸਾਡਾ ਫੀਡ ਫੈਕਟਰੀ ਵਾਲਾ ਵਧੀਆ ਕੰਮ ਕਰ ਰਿਹਾ ਹੈ, ਤਾਂ ਉਹਨੂੰ ਜ਼ਰੂਰ ਅਸੀਂ ਪ੍ਰਮੋਟ ਕਰੀਏ, ਉਹਨੂੰ ਮੋਢਾ ਲਾਈਏ। ਦੂਜੀ ਗੱਲ, ਇਹ ਫੀਡ ਫੈਕਟਰੀਆਂ ਹੀ ਹੈ ਜਿਹੜੀਆਂ ਤੁਹਾਨੂੰ ਦਵਾਈਆਂ ਦੀ ਕੰਪਨੀਆਂ ਤੋਂ ਖਹਿੜਾ ਛੁਡਾ ਸਕਦੀਆਂ। ਜੇ ਆਪਾਂ ਦਵਾਈਆਂ ਤੋਂ ਖਹਿੜਾ ਛੁੱਟਣਾ ਹੈ ਤਾਂ ਤੁਹਾਨੂੰ ਇਹ ਜਿਹੜੇ ਪਿਓਰ ਕੈਮੀਕਲ, ਜਿਵੇਂ ਆਪਾਂ ਗੱਲ ਕੀਤੀ ਪੋਟਾਸ਼ੀਅਮ ਕਾਰਬੋਨੇਟ ਹੈ, TMB ਹੈ, ਇੱਕ ਹੋਰ ਇੱਥੇ ਪਿਆ ਜਿਹੜਾ ਲਾਈਸਿਨ ਹੈ, ਪਿਓਰ ਲਾਈਸਿਨ ਦੀ ਬਹੁਤ ਜ਼ਿਆਦਾ ਸ਼ਾਰਟੇਜ ਆਉਂਦੀ ਹੈ। ਇਦਾਂ ਹੀ ਇਹ ਪ੍ਰੋਡਕਟ ਪਿਆ ਅਡੀਸੋ ਕੰਪਨੀ ਦੇ ਵੀ, ਬੜੀ ਵਧੀਆ ਕੰਪਨੀ, ਇਹਨਾਂ ਦੇ ਬਹੁਤ ਅੱਛੇ ਪ੍ਰੋਡਕਟ ਆਉਂਦੇ ਆ। ਔਰ ਆਪਣੇ PDS ਦੇ ਹੋ ਗਏ, ਬਾਕੀ ਬਾਈਪਾਸ ਫੈਟ ਹੈ, ਦੇਖੋ ਲਾਈਵ ਯੀਸਟ ਪਿਆ, ਪਿਓਰ ਲਾਈਵ ਯੀਸਟ, ਦੇਖੋ ਕਿੰਨੇ ਥੈਲੇ ਪਏ ਆ। ਹੁਣ ਤੁਸੀਂ ਆਪ ਹੀ ਦੇਖ ਕੇ ਹਿਸਾਬ ਲਾਓ ਵੀ ਇਹ ਚੀਜ਼ਾਂ ਇੰਨੀਆਂ ਤਾਂ ਪਈਆਂ ਵੀ ਇਹ ਵਰਤੀਆਂ ਜਾਂਦੀਆਂ। ਮਿੱਠਾ ਸੋਡਾ ਪਿਆ ਪਿਓਰ ਇੱਥੇ ਦੇਖੋ ਆਪਣਾ। ਇਸ ਤੋਂ ਇਲਾਵਾ ਕੈਲਸ਼ੀਅਮ ਕਾਰਬੋਨੇਟ ਹੈ, ਕੈਲਸ਼ੀਅਮ ਕਾਰਬੋਨੇਟ ਦੀ ਆਪਾਂ ਗੱਲ ਕਰਦੇ ਹੁੰਦੇ ਹਾਂ, ਹਨਾ। ਗੱਲ ਇਹ ਹੈ ਵੀ ਤੁਸੀਂ ਵੀ ਆਪਣੇ ਇਲਾਕੇ 'ਚ, ਜਿਵੇਂ ਇਹ ਇਹਨਾਂ ਦਾ ਮੋਬਾਈਲ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ, ਕਾਰਡ ਵੀ ਸ਼ੇਅਰ ਕਰ ਦੂੰਗਾ, ਵੀ ਅਗਰ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਇੱਥੋਂ ਵੀ ਲੈ ਸਕਦੇ ਹੋ, ਪਰ ਆਪਣੇ ਇਲਾਕੇ 'ਚ ਵੀ ਤੁਸੀਂ ਵਧੀਆ ਫੀਡ ਫੈਕਟਰੀ ਹੈ ਜਿਹੜੀ ਤੁਹਾਡੇ ਇਲਾਕੇ 'ਚ ਹੈ, ਉਹਦੇ ਨਾਲ ਜੁੜੋ ਤੇ ਪਿਓਰ ਕੈਮੀਕਲ ਲੈਣ ਦੀ ਤੇ ਵਰਤਣ ਦੀ ਆਦਤ ਪਾਓ। ਤੇ ਇਸ ਤੋਂ ਇਲਾਵਾ ਰੈੱਡ ਐਲਗੀ ਦੀ ਆਪਾਂ ਗੱਲ ਕਰਦੇ ਹੁੰਦੇ। ਦੇਖੋ ਰੈੱਡ ਐਲਗੀ ਜਿਹੜੀ ਹੈਗੀ, ਰੈੱਡ ਐਲਗੀ ਸਾਡੀ ਪਸ਼ੂ ਦੇ ਸਰੀਰ ਦੇ ਵਿੱਚ ਜਿਹੜੇ ਜ਼ਹਿਰੀਲੇ ਤੱਤ ਨੇ ਉਹਨਾਂ ਨੂੰ ਬਿਲਕੁਲ ਸਪੌਂਜ ਵਾਂਗ ਚੂਸ ਦਿੰਦੀ ਹੈ। ਹੁਣ ਬਹੁਤ ਸਾਰੇ ਲੋਕ ਕਹਿੰਦੇ ਸੀ ਰੈੱਡ ਐਲਗੀ ਦੇਖੀ ਵੀ ਨਹੀਂ, ਸੁਣੀ ਵੀ ਹੈ ਨਹੀਂ। ਹੁਣ ਗੱਲ ਇਹ ਹੈ 100 ਰੁਪਏ ਕਿਲੋ ਦੀ ਚੀਜ਼ ਹੈ ਇਹ, ਜੇ ਅਸੀਂ ਲਵਾਂਗੇ ਵਰਤਾਂਗੇ ਤਾਂ ਪਤਾ ਲੱਗੂਗਾ। ਕਿਉਂਕਿ ਮੈਂ ਆਪਦੇ ਇਲਾਕੇ ਜਿੱਥੇ ਸਾਡੇ 30-35 ਅਗਾਂਹ ਵਧੂ ਫਾਰਮਰ ਨੇ, ਉਹਨਾਂ ਵਾਸਤੇ ਇਹ ਪਿਓਰ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ। ਅਸੀਂ ਵਰਤਦੇ ਹਾਂ, ਸਾਡੇ ਕੋਲ ਇੱਥੇ ਤੁਸੀਂ ਆ ਕੇ ਦੇਖ ਸਕਦੇ ਹੋ ਕਦੇ। ਸੋਚ ਇਹ ਵੀ ਹੈ ਬਹੁਤ ਸਾਰੇ ਲੋਕਾਂ ਦਾ ਵੀ ਇਹ ਮੈਂ ਪਤਾ ਨਹੀਂ ਸੀ YouTube ਤੇ ਗੱਲਾਂ ਕਰਦੇ ਆ। ਮੈਨੂੰ 20 ਸਾਲ ਦੇ ਨੇੜੇ ਹੋਣ ਵਾਲੇ ਹੋ ਗਏ ਇਹਨਾਂ ਨੇ ਫੈਕਟਰੀ ਨਾਲ ਜੁੜਿਆਂ ਨੂੰ, ਲੋਕਾਂ ਨਾਲ ਜੁੜਿਆਂ ਨੂੰ। ਸਾਡੇ ਪਸ਼ੂ ਪਾਲਣ ਵਿਭਾਗ ਦੀ ਵੀ ਆਪਣੀ ਫੀਡ ਫੈਕਟਰੀ ਹੈ, ਤੁਹਾਨੂੰ ਅਗਲੇ ਵਾਰ ਉਹਦੇ ਵੀ ਦਰਸ਼ਨ ਕਰਾਵਾਂਗੇ। ਆਪਦਾ ਫਾਰਮ ਹੈ ਸਾਡਾ, ਸੇ ਅਸੀਂ ਵੀ ਬਹੁਤ ਸਾਰੀਆਂ ਚੀਜ਼ਾਂ ਜੋ ਜ਼ਰੂਰਤ ਹੁੰਦੀ ਹੈ ਇਹਨਾਂ ਤੋਂ ਲੈਂਦੇ ਹੈਗੇ। ਗੱਲ ਇਹ ਵੀ ਫੈਕਟਰੀਆਂ ਨਾਲ ਚੰਗੀਆਂ ਨਾਲ ਜੁੜੀਏ ਤੇ ਇਹਨਾਂ ਨੂੰ ਸਹਾਰਾ ਵੀ ਦਈਏ ਤੇ ਪੇਮੈਂਟ ਵੀ ਟਾਈਮ ਤੇ ਕਰੀਏ ਤੇ ਉਧਾਰ ਤੋਂ ਬਚੀਏ, ਹਨਾ। ਤੁਸੀਂ ਆਪਣਾ ਜੀ ਨਾਮ ਤੇ ਨੰਬਰ ਦੱਸੋ ਸਾਹਿਲ, ਪੂਰਾ ਮੋਬਾਈਲ ਨੰਬਰ, ਲੋਕੇਸ਼ਨ, ਕਿਸੇ ਨੂੰ ਲੋੜ ਹੋਵੇ ਤੁਹਾਡੇ ਨਾਲ ਸੰਪਰਕ ਕਰ ਸਕਦੇ। ਦੱਸੋ ਜੀ।
ਬਾਕੀ ਕਾਰਡ ਸ਼ੇਅਰ ਕਰ ਦਾਂਗੇ ਆਪਾਂ, ਦੱਸ ਦਿਓ।
ਕਾਰਡ।
ਆਪਣੀ ਫਰਮ ਦਾ ਨਾਮ ਹੈਗਾ ਜੀ ਸ਼੍ਰੀ ਕ੍ਰਿਸ਼ਨ ਕਿਰਪਾ ਇੰਡਸਟਰੀਜ਼, ਰਖੜੇ ਪੈਂਦੀ ਹੈ ਜੀ ਨਾਭਾ ਰੋਡ ਤੇ, ਠੀਕ ਹੈ ਜੀ।
ਹੂੰ ਹੂੰ
ਆਪਣਾ ਪਟਿਆਲਾ ਜ਼ਿਲ੍ਹਾ ਪੈਂਦਾ ਜੀ ਤੇ ਫੋਨ ਨੰਬਰ ਹੈਗਾ ਜੀ 9872223462।
ਪਟਿਆਲਾ ਜ਼ਿਲ੍ਹਾ ਆਪਣਾ,
ਆਪਾਂ ਕਸਟਮਾਈਜ਼ ਫੀਡ ਪੈਲਟ ਵਾਲੀ ਵੀ ਬਣਾਉਂਦੇ ਹਾਂ, ਸਟੀਮ ਵਾਲੀ ਤੇ ਮੈਸ਼ ਵੀ ਬਣਾਉਂਦੇ ਹਾਂ।
ਪੰਜਾਬੀ ਚ ਬੋਲ, ਗੋਲੀ ਵਾਲੀ ਤੇ ਚੂਰੇ ਵਾਲੀ।
ਹਾਂ, ਗੋਲੀ ਵਾਲੀ।
ਠੀਕ ਹੈ ਸਾਰਾ।
ਆਪਣਾ ਮੋਬਾਈਲ ਨੰਬਰ ਪੰਜਾਬੀ ਚ ਬੋਲ ਦਿਓ ਇੱਕ ਵਾਰ।
ਹਾਂਜੀ, ਪੰਜਾਬੀ ਚ ਬੋਲੋ।
98722 23462।
23462।
ਦੋਸਤੋ,
ਤੁਸੀਂ ਆਪਣੀ ਵੀ ਫੀਡ ਕੋਈ ਵੀ ਫਾਰਮੂਲੇਸ਼ਨ ਹਿਸਾਬ ਨਾਲ ਆਪਾਂ ਕੋਲ ਬਹਿ ਕੇ ਤਿਆਰ ਕਰਵਾ ਸਕਦੇ ਹਾਂ ਕੋਈ।
ਜੇ ਤੁਸੀਂ ਜਿਵੇਂ ਡਾਕਟਰ ਸਾਹਿਬ ਦੀਆਂ ਵੀਡੀਓ ਤੋਂ ਦੋਸਤੋ ਤੁਸੀਂ ਕਮੈਂਟ ਕਰਦੇ ਹੋ ਵੀ ਆਹ ਚੀਜ਼ਾਂ ਸਾਨੂੰ ਮਿਲਦੀਆਂ ਨਹੀਂ ਹੈਂ, ਸਾਡਾ ਇਹ ਫੈਕਟਰੀ ਦਿਖਾਉਣ ਦਾ ਜਾਂ ਵੀਰ ਹਰਾਂ ਨੂੰ ਮਿਲਾਉਣ ਦਾ ਮਤਲਬ ਇਹੀ ਸੀਗਾ ਵੀ ਇੱਦਾਂ ਦੀਆਂ ਫੀਡ ਫੈਕਟਰੀਆਂ ਜੇ ਆਪਣੇ ਇਲਾਕੇ 'ਚ ਵੀ ਹੋਣ ਜਾਂ ਤੁਸੀਂ ਇਹਨਾਂ ਤੋਂ ਹੀ ਮੰਗਵਾ ਸਕਦੇ ਹੋ ਚੀਜ਼ਾਂ। ਜਿਵੇਂ ਡਾਕਟਰ ਸਾਹਿਬ ਫਾਰਮੂਲਾ ਦੱਸਦੇ ਆ, ਉਹ ਫਾਰਮੂਲੇ ਦੇ ਹਿਸਾਬ ਨਾਲ ਤੁਸੀਂ ਇਹਨਾਂ ਤੋਂ ਵੀ ਤਿਆਰ ਕਰਵਾ ਕਰਵਾ ਸਕਦੇ ਹੋ। ਇਹਨਾਂ ਦੇ ਜੈਨੂਇਨ ਜੇ ਚਾਰਜ ਹੁੰਦੇ ਆ, ਠੀਕ ਹੈ, ਜਿਹੜੇ ਆਮ ਫੀਡ ਫੈਕਟਰੀਆਂ ਦੇ ਹੁੰਦੇ ਆ। ਪਰ ਇਹਦੇ 'ਚ ਸਾਨੂੰ ਸਾਰੀਆਂ ਚੀਜ਼ਾਂ ਜੋ ਡਾਕਟਰ ਸਾਹਿਬ ਨੇ ਦੱਸੀਆਂ ਨੇ ਆਪਦੀ ਵੀਡੀਓ ਦੇ ਵਿੱਚ, ਫੀਡ ਫਾਰਮ ਦੇ ਵਿੱਚ ਜ਼ਿਕਰ ਕਰਦੇ ਨੇ, ਉਹ ਚੀਜ਼ਾਂ ਇਹਨਾਂ ਕੋਲੇ ਉਪਲਬਧ ਨੇ। ਇਹ ਚੀਜ਼ਾਂ ਦਿਖਾਉਣ ਦਾ ਮਤਲਬ ਇਹ ਸੀਗਾ ਜੀ, ਹਨਾ।
ਨਾਲੇ ਇਹ ਵੀ ਜਿਹੜੇ ਸਮਾਨ ਦੇਖੋ ਵੇਚਦੇ ਆ ਨਾ, ਜਿਵੇਂ ਸਾਡੀ ਆਪਣੀ ਕੰਪਨੀ ਹੈ, PDS ਹੈ, ਕੈਮਨ ਹੈ, ਇਹ ਸਾਡੀਆਂ ਆਪਣੀਆਂ ਹੀ ਨੇ ਸਾਰੀਆਂ, ਕਿਉਂਕਿ ਵਧੀਆ ਚੀਜ਼ਾਂ ਬਣਾ ਰਹੀ ਹੈ। ਐਕਟੀਸੈਪ ਦੇਖੋ, ਲਾਈਵ ਯੀਸਟ ਬਹੁਤ ਅੱਛਾ ਵਰਲਡ ਕਲਾਸ ਯੀਸਟ ਹੈ, ਐਮਟੌਕਸ ਪਿਆ ਆਪਣਾ ਟੌਕਸਿਨ ਬਾਈਂਡਰ, ਇਹ ਚੀਜ਼ਾਂ ਇੱਥੇ ਉਪਲਬਧ ਨੇ ਪਿਓਰ, ਹਨਾ। ਸੋ ਤੁਸੀਂ ਇਹ ਲੈ ਸਕਦੇ ਹੋ, ਕਿਤੋਂ ਵੀ ਵਰਤ ਸਕਦੇ ਹੋ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।